ਯੋਗ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, IPS, Commissioner of Police Amritsar ਅਤੇ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ, DCP investigation ਸਾਹਿਬ ਵੱਲੋਂ ਪੀਓ ਨੂੰ ਗ੍ਰਿਫਤਾਰ ਕਰਨ ਦੇ ਮਿਲੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਜ਼ੇਰੇ ਨਿਗਰਾਨੀ ਸ਼੍ਰੀ ਨਵਜੋਤ ਸਿੰਘ, ADCP investigation Amritsar ਵੱਲੋਂ ਮਿਲੀਆਂ ਹਦਾਇਤਾਂ ਅਨੁਸਾਰ ASI ਹਰੀਸ਼ ਕੁਮਾਰ, ਇੰਚਾਰਜ PO staff Amritsar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਭਗੌੜੇ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਕਾਬੂ ਕੀਤਾ।
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਸਵੇਰੇ ਅੰਮ੍ਰਿਤਸਰ ਦਿਹਾਤੀ ਦੇ ਪਿੰਡ ਲੋਪੋਕੇ ਰੇਡ ਕੀਤਾ ਸੀ, ਜਿਹੜਾ ਕਿ ਸਾਨੂੰ ਇੱਕ ਪੀਓ ਅਰੈਸਟ ਕੀਤਾ, ਜਿਹਦੇ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ GPS Bhullar IPS, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ PPS, DCP investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ PPS, ADCP investigation Amritsar ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਪੀਓ ਸਟਾਫ ਜਿਹੜਾ ਉਹ ਕੰਮ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਇਲੀਅਸ ਗੋਪੀ, ਸਨ of Sarup Singh, RO ਪਿੰਡ ਹੈਗਾ ਕੁਮਾਰਕੇ, ਇਹ ਥਾਣਾ ਲੋਪੋਕੇ ਦਿਹਾਤੀ ਦਾ ਪਿੰਡ ਹੈ ਜੀ। ਇਹਦੇ ਵਿੱਚ ਇਹਦੀ ਰਿਹਾਇਸ਼ ਹੈ ਜੀ। ਤੇ ਬਾ ਅਦਾਲਤ ਸ਼੍ਰੀ ਪਰਮਿੰਦਰ ਸਿੰਘ ACJM ਜੱਜ ਸਾਹਿਬ ਨੇ ਉਹਨਾਂ ਦੀ ਕੋਰਟ ਦੇ ਵਿੱਚੋਂ ਇਹ ਮੁਕੱਦਮਾ ਨੰਬਰ 219 ਡੇਟਡ 7/11/2021 ਅੰਡਰ ਸੈਕਸ਼ਨ 379, 411 IPC ਥਾਣਾ ਕੋਤਵਾਲੀ ਦਾ ਮੁਕੱਦਮਾ, ਉਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ 3/8/2024। ਇਹਦੇ ਤੇ ਇੱਕ ਦੂਸਰਾ ਪਰਚਾ ਕੋਤਵਾਲੀ ਥਾਣੇ ਦੇ ਵਿੱਚ ਦਰਜ ਹੈ। ਉਹ ਬਾ ਅਦਾਲਤ ਸ਼੍ਰੀ ਰਵਨੀਤ ਕੌਰ ਬੇਦੀ ਮੈਡਮ ਨੇ JMIC ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 32 ਡੇਟਡ 5/3/2021 ਅੰਡਰ ਸੈਕਸ਼ਨ 379, 411 IPC, ਉਹ ਥਾਣਾ ਕੋਤਵਾਲੀ ਦਾ ਹੀ ਮੁਕੱਦਮਾ, ਉਹਦੇ ਵਿੱਚ ਪੀਓ ਸੀ, ਉਹਦੀ ਪੀਓ ਡੇਟ ਹੈਗੀ 23/3/2023। ਇਹਦੇ ਤੇ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਕਿ ਇਹ ਦੋਨਾਂ ਮੁਕੱਦਮਿਆਂ ਦੇ ਵਿੱਚ ਇਹ ਪੀਓ ਆ। ਇਹਦੀ ਪੁੱਛਗਿੱਛ ਕੀਤੀ, ਇਹਨੇ ਦੱਸਿਆ ਕਿ ਮੇਰੇ ਖਿਲਾਫ ਦੋ ਮੁਕੱਦਮੇ ਅੰਮ੍ਰਿਤਸਰ ਦਿਹਾਤੀ ਲੋਪੋਕੇ ਦਰਜ ਆ, ਉਹ ਵੀ ਇਹੋ ਮੁਕੱਦਮੇ ਨੇ, ਲੇਕਿਨ ਉਹਨਾਂ ਬਾਰੇ ਸਾਡੇ ਕੋਲ ਕਲੀਅਰ ਨਹੀਂ ਹੋ ਸਕਿਆ। ਉਹ ਉਹਨਾਂ ਨੂੰ ਇੰਟੀਮੇਸ਼ਨ ਕਰਤੀ ਹੈ ਕਿ ਆਪਣੇ ਰਿਕਾਰਡ ਤੇ ਚੈੱਕ ਕਰ ਲਓ ਵੀ ਉਹਦੇ ਵਿੱਚ ਪੀਓ ਨਾ ਹੋਵੇ। ਫਿਲਹਾਲ ਇਹਦੀ ਜਿਹੜੀ ਹੈ ਅਰੈਸਟ ਜਿਹੜੀ ਥਾਣੇ ਕੋਤਵਾਲੀ ਦੇ ਵਿੱਚ ਪਈ।
ਸਰ, ਕੀ ਹੈ ਸਰ?
ਬੈਕਗ੍ਰਾਉਂਡ ਬਸ ਇਹਦੇ ਪਤਾ ਕੀਤਾ ਜੀ, ਇਹਦਾ ਉੱਥੇ ਪਿੰਡ ਦੇ ਵਿੱਚ ਹੀ ਦੋ ਚਾਰ ਬੰਦਿਆਂ ਨਾਲ ਯਾਰਾਨਾ ਸੀ, ਜਿਨ੍ਹਾਂ ਨਾਲ ਰਲ ਕੇ ਚੋਰੀਆਂ ਚਾਰੀਆਂ ਕਰਦੇ, ਚਾਰ ਚੋਰੀ ਦੇ ਪਰਚੇ ਇਹਦੇ ਤੇ।
ਸਰ, ਇਹਦੀ ਕਿੱਡੀ ਕਾਮਯਾਬੀ ਸਮਝਦੇ ਹੋ? ਦੋ ਤਿੰਨ ਵਾਰੀ ਪਹਿਲਾਂ ਵੀ ਤੁਸੀਂ ਸ਼ਹਿਰੋਂ ਬਾਹਰ ਰੇਡ ਕੀਤਾ ਇਹਨੂੰ ਫੜਨ ਵਾਸਤੇ, ਅੱਜ ਤੁਹਾਨੂੰ ਇਹਦੀ
ਇਹ ਸਾਡੀ ਜੀ ਬਹੁਤ ਵੱਡੀ ਕਾਮਯਾਬੀ ਹੈ। ਤੁਹਾਨੂੰ ਦੱਸਿਆ ਵੀ ਅੱਜ ਕੱਲ੍ਹ ਸਿਆਲ ਦੇ ਦਿਨ ਆ, ਬਹੁਤ ਜ਼ਿਆਦਾ ਠੰਡ ਹੁੰਦੀ ਸਵੇਰੇ, ਫਿਰ ਵੀ ਚਲੋ ਇਹ ਸਾਡੀ ਡਿਊਟੀ ਬਣਦੀ ਹੈ ਔਰ ਅਸੀਂ ਕਰਨੀ ਔਰ ਕਰਦੇ ਹੀ ਰਵਾਂਗੇ। ਠੀਕ ਹੈ ਜੀ।